ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਲਿਖਣਸਰ, ਪਾਤਸ਼ਾਹੀ ਦਸਵੀਂ, ਦਸਮ ਪਾਤਸ਼ਾਹ ਦਾ ਵਰ ਹੈ ਬਈ ਜਿਹੜਾ ਵੀ ਇੱਥੇ ਪੈਂਤੀ ਲਿਖੂਗਾ ਨਾ, ਉਹ ਵਿਦਵਾਨ ਹੋਊਗਾ, ਵਿਦਵਾਨ ਬਣੂਗਾ, ਚਾਹੇ ਉਹ ਬੱਚੇ ਹੈ, ਚਾਹੇ ਉਹ ਬਜ਼ੁਰਗ ਹੈ। ਆਹ ਦੇਖੋ ਕਿੰਨੀਆਂ ਸਲੇਟਾਂ ਪਈਆਂ। ਆਹ ਸਲੇਟਾਂ ਦੇਖ ਲਓ ਕਿੰਨੀਆਂ ਪਈਆਂ, ਸਾਰਿਆਂ 'ਤੇ ਪੈਂਤੀ ਲਿਖੀ ਹੈ, ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਲਿਖਿਆ ਹੈ। ਇੱਧਰ ਬੱਚੇ ਲਿਖਦੇ ਹੈ। ਅੱਛਾ, ਜਿਹਨੂੰ ਲਿਖਣਾ ਨਹੀਂ ਆਉਂਦਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਜੇ ਨਹੀਂ ਆਉਂਦਾ, ਤੁਸੀਂ ਕਿੱਦਾਂ ਲਿਖ ਸਕਦੇ ਹੋ। ਜੇ ਤੁਹਾਨੂੰ ਨਹੀਂ ਆਉਂਦੀ ਪੈਂਤੀ ਲਿਖਣੀ, ਤੇ ਆਹ ਮਾਤਾ 'ਤੇ ਸਿੱਖ ਸਕਦੇ ਹੋ ਤੁਸੀਂ। ਇੱਥੇ ਰੱਖੇ ਆ, ਇਹਦੇ ਉੱਪਰ ਇੱਦਾਂ ਬਾਹੀ ਜਾਣਾ, ਤਾਂ ਜੋ ਕਿ ਤੁਹਾਨੂੰ ਇਹ ਬਸ ਚਾਹਨਾ ਹੋਣੀ ਚਾਹੀਦੀ ਅੰਦਰ ਹੈ ਤੇ ਕਿਸ ਕਿਸ ਤਰ੍ਹਾਂ ਲਿਖਣਾ ਹੈ। ਤੇ ਮਾਤਾ ਜੀ, ਥੱਲੇ ਵਾਲਾ ਅੱਖਰ ਲਿਖਣਾ, ਫਿਰ ਆਹ ਲਿਖਣਾ, ਫਿਰ ਜਦੋਂ ਉੱਥੇ ਪੂਰੇ ਹੋ ਗਏ, ਫਿਰ ਆਹ ਲਿਖਣਾ ਹੈ ਜੀ। ਹਾਂ, ਇੱਦਾਂ ਜਾਈ ਜਾਣਾ, ਫਿਰ ਆਹ, ਫਿਰ ਆਹ, ਇੱਦਾਂ ਇੱਦਾਂ ਨਾ ਤੁਸੀਂ ਆਪਣੇ ਬਜ਼ੁਰਗਾਂ ਨੂੰ ਵੀ ਇੱਥੇ ਲਿਖਵਾ ਸਕਦੇ ਹੋ ਆ ਕੇ। ਦੇਖੋ, ਇੱਥੇ ਬੱਚੇ ਵੀ ਲਿਖ ਰਹੇ ਹੈ ਤੇ ਬਜ਼ੁਰਗ ਵੀ ਲਿਖ ਰਹੇ ਹੈ। ਤੇ ਮਹਾਰਾਜ ਨੇ ਵਰ ਦਿੱਤਾ ਤਾਂ ਇੱਥੇ ਵੀ ਜਿਹੜਾ ਬੱਚਾ ਇੱਥੇ ਲਿਖੂਗਾ, ਉਹ ਵਿਦਵਾਨ ਬਣੂਗਾ। ਤੇ ਇਹ ਉਹ ਸਰੋਵਰ ਹੈ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋ ਗਈ ਤੀ ਨਾ, ਉਹ ਕਲਮਾਂ ਤੇ ਸਿਆਹੀ ਇਸ ਸਰੋਵਰ ਦੇ ਵਿੱਚ ਹੀ ਇਹਦਾ ਜਲ ਪ੍ਰਵਾਹ ਕਰ ਦਿੱਤੀ ਸੀ। ਤੇ ਭਾਈ ਮਨੀ ਸਿੰਘ ਨੇ ਉਹ ਸਰੂਪ ਲਿਖੇ ਸੀ। ਬਾਬਾ ਦੀਪ ਸਿੰਘ ਜੀ ਪਹਿਰੇ 'ਤੇ ਰਹਿੰਦੇ ਸਨ। ਤੇ ਆਹ ਦੇਖੋ, ਪੂਰੀ ਪੈਂਤੀ ਲਿਖੀ ਹੈ। ਇਹ ਗੁਰਦੁਆਰਾ ਲਿਖਣਸਰ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਹਰੇਕ ਦੇ ਬੱਚਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਵਾ। ਤੇ ਇਹ ਉਹ 48 ਮਹਾਂਪੁਰਖਾਂ ਦੀ ਲਿਸਟ ਲੱਗੀ ਹੈ। ਤੇ ਜਿੰਨੀ ਵੀ ਗੁਰਬਾਣੀ ਮਹਾਰਾਜ ਸੱਚੇ ਪਾਤਸ਼ਾਹ, ਦਸਮ ਪਾਤਸ਼ਾਹ ਰੋਜ਼ ਲਿਖਵਾਉਂਦੇ ਸੀ ਨਾ, ਉਹ ਸ਼ਾਮ ਨੂੰ ਉਹਦੀ ਵਿਆਖਿਆ ਕਰਦੇ ਸਨ। ਜਿਹਨੇ 48 ਮਹਾਂਪੁਰਖਾਂ ਨੇ ਇਹ ਗੁਰਬਾਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇ ਸੁਣੀ ਹੈ ਨਾ, ਸਰਵਣ ਕੀਤੀ, ਉਹ ਬ੍ਰਹਮ ਗਿਆਨੀ ਬਣ ਗਏ। ਮਹਾਰਾਜ ਨੇ ਉਹਨਾਂ ਨੂੰ ਬ੍ਰਹਮ ਗਿਆਨੀ ਦਾ ਦਰਜਾ ਦਿੱਤਾ ਹੈ। ਤੇ ਆਹ ਦੇਖੋ ਇੱਧਰ, ਜਿਨ੍ਹਾਂ ਨੂੰ ਨਹੀਂ ਆਉਂਦੀ, ਉਹ ਇੱਦਾਂ ਵੀ ਲਿਖ ਸਕਦੇ ਹੋ। ਤੇ ਮੈਂ ਤੁਹਾਡਾ ਆਪਣਾ mandeep Singh dumewal, ਸ਼੍ਰੀ ਅਨੰਦਪੁਰ ਸਾਹਿਬ।